ਨਵਾਂ ਕੂਲਰ ਹੀ ਬਣ ਜਾਣਾ ਸੀ ਬੱਚੇ ਦਾ ਕਾਲ, ਬਾਲ-ਬਾਲ ਬਚੀ ਜਾਨ। ਅਕਸਰ ਹੀ ਕਈ ਘਰਾਂ ਵਿੱਚ ਗਰਮੀ ਕਰਕੇ ਰਾਤ ਨੂੰ ਕੂਲਰ ਲਗਾਇਆ ਜਾਂਦਾ ਏ, ਪਰ ਹੁਣ ਇੱਕ ਨਵੇਂ ਕੂਲਰ ਵਿੱਚੋਂ ਹੀ ਨਿਕਲਿਆ ਆ ਸੱਪ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੂਲਰ ਵਿੱਚੋਂ ਸੱਪ ਕੱਢਿਆ ਜਾ ਰਿਹਾ ਏ। ਦਰਅਸਲ ਇਸ ਪਰਿਵਾਰ ਨੇ ਇੱਕ ਨਵਾਂ ਕੂਲਰ ਲਿਆਂਦਾ ਸੀ ਅਤੇ ਰਾਤ ਨੂੰ ਜਦੋਂ ਪਰਿਵਾਰ ਨੇ ਕੂਲਰ ਚਲਾਉਣਾ ਸੀ ਤਾਂ ਇਹਨਾਂ ਦਾ ਬੱਚਾ ਕਹਿੰਦਾ ਕਿ ਕੂਲਰ ਵਿੱਚ ਪਾਣੀ ਮੈਂ ਪਾਵਾਂਗਾ, ਅਤੇ ਜਿਵੇਂ ਹੀ ਬੱਚਾ ਬਾਲਟੀ ਵਿੱਚ ਪਾਣੀ ਲਿਆਉਂਦਾ ਹੈ ਅਤੇ ਕੂਲਰ ਦੀ ਜਾਲੀ ਖੋਲ੍ਹ ਕੇ ਪਾਣੀ ਪਾਉਣ ਲੱਗਦਾ ਹੈ ਤਾਂ ਇਸ ਵਿੱਚ ਇੱਕ ਕਾਲੇ ਰੰਗ ਦਾ ਕੋਬਰਾ ਸੱਪ ਬੈਠਾ ਹੁੰਦਾ ਏ, ਜਿਸ ਨੂੰ ਦੇਖ ਕੇ ਬੱਚਾ ਡਰ ਕੇ ਪਿੱਛੇ ਹੋ ਜਾਂਦਾ ਹੈ ਅਤੇ ਆਪਣੇ ਮਾਪਿਓ ਨੂੰ ਦੱਸਦਾ ਹੈ ਕਿ ਕੂਲਰ ਵਿੱਚ ਸੱਪ ਬੈਠਾ ਏ। ਜਿਸ ਤੋਂ ਬਾਅਦ ਇੱਕ ਸੱਪ ਫੜਨ ਵਾਲਾ ਬੁਲਾਇਆ ਜਾਂਦਾ ਹੈ ਅਤੇ ਉਹ ਸੱਪ ਫੜ ਲੈਂਦਾ ਹੈ ਅਤੇ ਦੱਸਦਾ ਹੈ ਕਿ ਇਹ ਸੱਪ ਬਹੁਤ ਹੀ ਜ਼ਹਿਰੀਲਾ ਹੈ, ਤੁਹਾਡੇ ਬੱਚੇ ਦੀ ਕਿਸਮਤ ਚੰਗੀ ਸੀ ਕਿ ਇਸ ਦੇ ਡੰਗ ਤੋਂ ਬਚ ਗਿਆ। ਸੋ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਨਵੇਂ ਕੂਲਰ ਵਿੱਚ ਸੱਪ ਕਿਵੇਂ ਅਤੇ ਕਿੱਥੋਂ ਵੜਿਆ। ਇਸ ਲਈ ਤੁਸੀਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ ਅਤੇ ਇਸ ਵੀਡੀਓ ਨੂੰ ਹਰ ਇੱਕ ਪਰਿਵਾਰ ਤੱਕ ਸ਼ੇਅਰ ਕਰਕੇ ਜ਼ਰੂਰ ਭੇਜੋ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।